ਹਲਕਾ ਕੇਂਦਰੀ ਦੇ ਵਿਧਾਇਕ ਡਾਕਟਰ ਅਜੇ ਗੁਪਤਾ ਨੇ ਲਹੋਰੀ ਗੇਟ ਸ਼ੇਖਾਂ ਵਾਲੀ ਗਲੀ ਵਿਖੇ ਟਿਊਬਵੈੱਲ ਦਾ ਉਦਘਾਟਨ ਕੀਤਾ। ਇਸ ਮੌਕੇ ਕੌਂਸਲਰ ਵਿੱਕੀ ਦੱਤਾ, ਰਾਜਿੰਦਰ ਕੁਮਾਰ ਨਈਅਰ, ਅਨਿਲ ਪੱਟੀ ਅਤੇ ਰਾਹੁਲ ਸ਼ਰਮਾ ਵੀ ਮੌਜੂਦ ਸਨ।
ਲਹੋਰੀ ਗੇਟ ਦੇ ਅੰਦਰ ਜਿਹੜੀਆਂ ਗਲੀਆਂ ਨੇ, ਗਲੀ ਨੰਬਰ 1, 2, 3 ਔਰ ਸ਼ੇਖਾਂ ਵਾਲੀ ਗਲੀ, ਔਰ ਇਹਨਾਂ ਗਲੀਆਂ ਦੇ ਵਿੱਚ ਪੀਣ ਵਾਲੇ ਪਾਣੀ ਦੀ ਬਹੁਤ ਕਿੱਲਤ ਸੀਗੀ। ਲੋਕ ਜਿਹੜੇ ਆ ਬਾਲਟੀਆਂ ਭਰ ਭਰ ਕੇ ਬਾਹਰੋਂ ਲੈ ਕੇ ਜਾਂਦੇ ਸੀ ਪਾਣੀ। ਸੋ ਅੱਜ ਮੈਨੂੰ ਇਹ ਦੱਸਣ 'ਚ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਅਸੀਂ ਵਾਰਡ ਨੰਬਰ ਜਿਹੜੀ 56, ਜਿਹੜੇ ਸਾਡੇ ਮਾਨਯੋਗ ਕੌਂਸਲਰ ਵਿੱਕੀ ਦੱਤਾ ਜੀ, ਉਹ ਵੀ ਆਏ ਸੀ। ਉਹਨਾਂ ਨੂੰ ਕੋਈ ਕਾਰਨ ਕੰਮ ਸੀਗਾ, ਉਹਦੇ ਕਾਰਨ ਵਸ਼ ਉੱਥੋਂ ਚਲੇ ਗਏ ਤੇ ਉਹ ਵੀ ਬੜੀ ਮਿਹਨਤ ਕਰ ਰਹੇ ਨੇ। ਅਸੀਂ ਜਿਹੜਾ ਇੱਥੇ ਟਿਊਬਵੈੱਲ ਲਗਾਇਆ ਵਾਰਡ ਨੰਬਰ 56 'ਚ, ਸੋ ਮੈਂ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ। ਪਾਰਟੀ ਹਾਈ ਕਮਾਂਡ ਦਾ, ਸਾਡੇ ਅਰਵਿੰਦ ਜੀ ਦਾ, ਸਿਸੋਦੀਆ ਸਾਹਿਬ ਦਾ ਔਰ ਹਰਮਨ ਪਿਆਰੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਵੀ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਜਦੋਂ ਕਦੀ ਵੀ ਅਸੀਂ ਕੋਈ ਲੋਕ ਹਿੱਤ ਦਾ ਕੰਮ ਲੈ ਕੇ ਜਾਂਦੇ ਹਾਂ, ਪਹਿਲ ਦੇ ਆਧਾਰ ਤੇ ਉਹ ਕੰਮ ਸਾਰੇ ਸਾਡੇ ਕਰਦੇ ਨੇ।